ਪੰਜਾਬ ਨੂੰ ਸਰਕਾਰਾਂ ਨੇ ਇਹੋ ਜਿਹੇ ਭੰਬਲ ਭੂਸੇ 'ਚ ਪਾਇਆ, ਇਹੋ ਜਿਹੇ ਘੁੰਮਣ ਘੇਰੀ 'ਚ ਪਾਇਆ, ਪੰਜਾਬ ਉਲਝ ਕਰਿਆ ਗਿਆ ਉੱਥੇ। ਜਦ ਤੱਕ ਪੰਜਾਬ ਲਾਮਬੰਦ ਨਹੀਂ ਹੁੰਦਾ, ਇਹ ਪੰਜਾਬ ਨੂੰ ਸੰਤਾਪ ਹੰਢਾਉਣਾ ਪਊਗਾ। ਕੋਈ ਸੋਚ ਸਕਦਾ ਸੀਗਾ ਵੀ ਚਾਲੀ ਮੁਕਤਾਂ ਦੀ ਸਰਜ਼ਮੀਨ ਤੇ ਚਿੱਟੇ ਦਿਨ ਜਿੱਥੇ ਸਿੱਖਾਂ ਦੀ ਬਹੁਗਿਣਤੀ ਹੋਵੇ, ਉੱਥੇ ਗੈਰ ਸਿੱਖ ਆ ਕੇ ਇਸ ਤਰ੍ਹਾਂ ਇੱਕ ਸਿੱਖ ਦੇ ਨਾਲ ਦੁਰਵਿਵਹਾਰ ਕਰਨ, ਕੁੱਟਮਾਰ ਕਰਨ, ਇਸ ਤੋਂ ਵੱਡੀ ਤਰਾਸਦੀ ਕੌਮ ਵਾਸਤੇ ਕੀ ਹੋ ਸਕਦੀ? ਕਿਉਂਕਿ ਉਹਨਾਂ ਨੂੰ ਪਤਾ ਜੇ ਪੰਜਾਬ ਡਿਸਟਰਬ ਹੋਊਗਾ ਤੇ ਪੰਜਾਬ ਦਾ ਜਿਹੜਾ ਖੌਫ ਪੈਦਾ ਕਰਕੇ ਜਿਹੜੀ ਸੈਂਟਰ ਸਰਕਾਰ ਆ, ਉਹ ਬਾਕੀ ਸਾਰੇ ਦੇਸ਼ 'ਚ ਜਿਹੜਾ ਹਿੰਦੂ ਵੋਟ ਬੈਂਕ ਆ, ਉਹ ਲਾਮਬੰਦ ਕਰੂਗੀ ਆ ਕੇ। ਇਹ ਖੌਫ ਦਿਖਾ ਕੇ ਜਿਹੜੀ ਗੇਮ ਚੁਰਾਸੀ ਕਾਂਗਰਸ ਚੱਲੀ ਸੀਗੀ, ਉਹ ਗੇਮ ਬੀਜੇਪੀ ਚੱਲ। ਮੈਂ ਇਹ ਅਕਾਲੀ ਦਲ ਗੱਲ ਵੀ ਕਰਾਂ, ਤੁਸੀਂ ਗੱਲ ਦੇਖੋ ਵੀ ਜਿਹੜੇ ਕਹਿੰਦੇ ਆ ਵੀ ਇਸ ਅਕਾਲੀ ਦਲ ਦਾ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਚੱਲ ਰਿਹਾ, ਉਹੀ ਅਕਾਲੀ ਦਲ ਬੀਜੇਪੀ 'ਚ ਵੋਟਾਂ ਮੰਗੇ, ਤੇ ਤੁਸੀਂ ਹਿਸਾਬ ਲਾ ਲਓ ਵੀ ਕਿਹੜਾ ਅਕਾਲੀ ਦਲ ਹੈ। ਜੋ ਮੈਂ ਅੱਜ ਵੀ ਕਹਿ ਰਿਹਾ ਵੀ ਪੰਥਕ ਸੋਚ ਅਪਣਾਉਣੀ ਪੈਣੀ ਹੈ। ਨੱਬੇ ਪਰਸੈਂਟ ਜਿਹੜੇ ਸਿੱਖ ਹੈ ਉੱਥੇ ਲਾਮਬੰਦ ਹੈ ਤੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਅਕਾਲ ਤਖਤ ਸਾਹਿਬ ਤੇ ਕੋਈ ਜਥੇਦਾਰ ਬਣ ਜੇ, ਸਾਨੂੰ ਇਹ ਗੱਲ ਨਹੀਂ, ਅਸੀਂ ਅਕਾਲ ਤਖਤ ਦੇ ਸਿਧਾਂਤ ਦੇ ਮੁਤਾਬਕ ਚੱਲਣਾ ਹੈ। ਇੱਥੇ ਕੀ ਹੈ, ਮੇਰਾ ਬੰਦਾ ਬਣੇ, ਮੇਰੀ ਹਉਮੈ ਨੂੰ ਪੱਠੇ ਪਾਵੇ, ਮੇਰਾ ਸਵਾਰਥ ਸਿੱਧ ਕਰੇ, ਜਦ ਤੱਕ ਇਹ ਚੌਧਰਾਂ ਨਹੀਂ ਛੱਡਦੇ ਨਾ ਜੀ, ਤੇ ਉਹ ਤੱਕ ਕੌਮ ਲਾਮਬੰਦ ਹੋਣੀ ਨਹੀਂ। ਤੂੰ ਤਾਂ ਚੁਰਾਸੀ ਭੁੱਲ ਗਏ ਜੀ। ਮੈਂ ਸਟੇਜ ਤੋਂ ਗੱਲ ਕਹੀ ਹੈ, ਮੈਨੂੰ ਯਾਦ ਹੈ ਜੀਤਾ ਕਿ ਸਿਰਫ ਅੰਮ੍ਰਿਤਸਰ ਸਾਹਿਬ ਤੇ ਗੰਗਾਨਗਰ ਦੋ ਤਾਂ ਰੋਸ ਮਾਰਚ ਨਿਕਲੇ ਆ, ਪੂਰੇ ਪੰਜਾਬ ਰੋਸ ਮਾਰਚ ਕੱਢੇ ਹੀ ਨਹੀਂ ਗਏ। ਵੀ ਇੰਨੀ ਵੱਡੀ ਤਰਾਸਦੀ ਹੈ, ਤਾਜ਼ੀ ਤਰਾਸਦੀ ਹੈ। ਅਸੀਂ ਦੂਜੇ ਪਹਿਲੇ ਘੱਲੂਘਾਰੇ ਗੱਲ ਕਰਦੇ ਆ ਤਾਂ ਤਾਜ਼ੀ ਗੱਲ ਹੈ ਜਿਹੜੀ ਅਸੀਂ ਆਪਣੇ ਪਿੰਡੇ ਤੇ ਹੰਡਾਏ ਆ, ਅਸੀਂ ਉਹ ਭੁੱਲ ਗਏ, ਅਸੀਂ ਉਹ ਭੁੱਲ ਗਏ। ਮੈਨੂੰ ਤੁਸੀਂ ਦੱਸ ਦਿਓ, ਤੁਸੀਂ ਤੁਸੀਂ ਆਪ ਦੱਸ ਦਿਓ ਮੈਨੂੰ, ਤੁਹਾਡਾ ਵੱਡਾ ਵੱਡਾ ਚੈਨਲ ਹੈ, ਵੀ ਪੰਜਾਬ ਦੇ ਕਿੱਥੇ ਰੋਸ ਮਾਰਚ ਕੱਢੇ ਆ? ਮੈਂ ਸਮਝਦਾ ਵੀ ਸਾਜ਼ਿਸ਼ਾਂ ਬੜੇ ਅੱਛੀਆਂ, ਬੇਅਦਬੀ ਬਾਅਦ 'ਚ ਨਹੀਂ ਹੋਈਆਂ, ਲੋਕੀ ਭੁੱਲ ਹੀ ਗਏ। ਬੇਅਦਬੀ ਕਾਂਗਰਸ ਨਹੀਂ ਹੋਈਆਂ, ਆਪ ਚ ਬੇਅਦਬੀ ਨਹੀਂ ਹੋਈਆਂ, ਹੋਈਆਂ ਬੇਅਦਬੀਆਂ ਨਾ। ਲੋਕਾਂ ਨੂੰ ਪੁੱਛ ਲਓ, ਤੁਸੀਂ ਇੱਥੇ ਨਿਗਾਹ ਮਾਰ ਲਓ, ਪੁੱਛ ਲਓ ਕਿੰਨੀ ਬੇਅਦਬੀਆਂ ਲੋਕਾਂ ਨੂੰ ਯਾਦ ਹੀ ਨਹੀਂ। ਬਰਗਾੜੀ ਯਾਦ ਹੈ, ਕਿਉਂਕਿ ਬਰਗਾੜੀ ਸਰਕਾਰ ਨੇ ਇੰਨਾ ਜ਼ਿਆਦਾ ਹਾਈਲਾਈਟ ਕੀਤਾ ਸਰਕਾਰ ਨੇ ਵੀ ਇੱਕ ਮਕਸਦ ਸੀ ਵੀ ਅਕਾਲੀ ਸ਼ਬਦ ਖਤਮ ਕਰ ਦਿਓ ਪੰਜਾਬ, ਅਕਾਲ ਸ਼ਬਦ ਪੰਜਾਬ ਚੋਂ ਖਤਮ ਕਰ ਦਿਓ। ਇਸੇ ਕਰਕੇ ਇਹ ਜਿਹੜਾ ਸਾਰਾ ਇਹ ਵਾਵਰਲਾ ਤਿਆਰ ਕੀਤਾ ਗਿਆ।
ਸਮਰਥਨ ਕਰਨ ਆਏ ਹੋ ਇੱਥੇ?
ਅਸੀਂ ਬਿਲਕੁਲ ਇਸ ਗੱਲ 'ਚ ਆਏ ਹਾਂ। ਅਸੀਂ ਕਹਿੰਦੇ ਹਾਂ ਵੀ ਸਮਰ- ਸਮਰਥਨ ਨਹੀਂ ਇਕੱਲੇ ਮੁੰਡੇ ਦਾ, ਅਸੀਂ ਕੌਮ ਨੂੰ ਲਾਮਬੰਦ ਦਾ ਸੱਦਾ ਦੇਣ ਆਏ ਹਾਂ ਭਾਈ, ਇਕੱਲੇ ਮੁੰਡੇ ਵਾਸਤੇ ਨਹੀਂ ਇਹ। ਜੇ ਇਕੱਠੇ ਹੋ ਸਾਰੇ ਆ ਕੇ, ਕਿਸੇ ਨਾਲ ਜੇ ਤੁਹਾਨੂੰ ਲੱਗਦਾ ਹਿੰਦੂਆਂ ਤੱਕ ਆਇਆ, ਇਕੱਠੇ ਹੋ, ਸਾਥ ਦਿਓ ਤੁਸੀਂ ਆ ਕੇ। ਸਾਡਾ ਵਿਰਸਾ ਹੀ ਗੌਰਵ ਵਿਰਸਾ ਤੇ ਮਾਣ ਕਰਦੇ ਹਾਂ ਅਸੀਂ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ, ਮੁਕਤਸਰ ਸਾਹਿਬ ਦੀ ਧਰਤੀ ਤੇ ਆ ਤੇ ਮੁਕਤਸਰ ਸਾਹਿਬ ਦੀ ਘਟਨਾ ਕੁਝ ਦਿਨ ਪਹਿਲੋਂ ਜਿਹੜੀ ਸ਼ਿਵ ਸੈਨਾ ਦੇ ਕੁਝ ਗੁੰਡਾ ਅਨਸਰ ਕਹਿ ਸਕਦੇ ਆ, ਜਦੋਂ ਕੁੱਟਮਾਰ ਕੀਤੀ ਇੱਕ ਨੌਜਵਾਨ ਦੀ, ਗੁਰਵਿੰਦਰ ਸਿੰਘ ਦੀ। ਉਸ ਨੌਜਵਾਨ ਦੀ ਕੁੱਟਮਾਰ ਕਰਨ ਤੋਂ ਬਾਅਦ ਦੇ ਵਿੱਚ ਜਥੇਬੰਦੀਆਂ ਦੇ ਇਕੱਠ ਹੋਏ, ਫੈਸਲੇ ਲਏ ਗਏ, ਪ੍ਰਸ਼ਾਸਨ ਵੀ ਕੁਝ ਹਰਕਤ ਦੇ ਵਿੱਚ ਆਇਆ ਤੇ ਕੁਝ ਬੰਦਿਆਂ ਦੀ ਗ੍ਰਿਫਤਾਰੀਆਂ ਵੀ ਹੋਈਆਂ, ਕਿਉਂਕਿ ਕੁੱਟ ਕੁਟਾਪੇ ਵਾਲੀ ਵੀਡੀਓ ਜਿਹੜੀ ਵਾਇਰਲ ਹੋ ਜਾਂਦੀ ਆ, ਉਹ ਤੋਂ ਬਾਅਦ ਜਿਹਨਾਂ ਨੂੰ ਕੁੱਟਿਆ ਗਿਆ ਉਹਨਾਂ ਦੀਆਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਚ ਗ੍ਰਿਫਤਾਰੀਆਂ ਹੋਣੀਆਂ ਚਾਲੂ ਹੋਈਆਂ। ਪਰ ਜਿਹੜਾ ਮੇਨ ਬੰਦਾ ਸੀ, ਜਿਹੜਾ ਸ਼ਿਵ ਸੈਨਾ ਦਾ ਆਗੂ ਦੱਸਦਾ, ਜਿਹਨੂੰ ਬੋਡੀਗਾਰਡ ਵੀ ਮਿਲੇ ਹੋਏ ਆ, ਉਹਦੇ ਵੱਲੋਂ ਜੋ ਕਾਰਾ ਕੀਤਾ ਗਿਆ ਸੀ ਉਹਦੀ ਗ੍ਰਿਫਤਾਰੀ ਨਹੀਂ ਹੋਈ ਅਜੇ। ਤੇ ਅੱਜ ਗੁਰਦੁਆਰਾ ਤਰਨਤਾਰਨ ਸਾਹਿਬ, ਜਿਹੜਾ ਕਿ ਮੁਕਤਸਰ ਸਾਹਿਬ ਦੇ ਵਿੱਚ ਹੀ ਆ, ਉੱਥੇ ਜਥੇਬੰਦੀਆਂ ਇਕੱਠ ਹੋਇਆ ਵਾ। ਜਥੇਬੰਦੀਆਂ ਦੇ ਇਕੱਠ ਦੇ ਵਿੱਚ ਇੱਕ ਆਵਾਜ਼ ਉੱਠੀ ਆ ਕਿ ਉਹ ਮੇਨ ਜਿਹੜਾ ਵਾ ਸ਼ਿਵ ਸੈਨਾ ਆਗੂ ਦੀ ਗ੍ਰਿਫਤਾਰੀ ਕੀਤੀ ਜਾਵੇ। ਵੇਖਦੇ ਆ ਪ੍ਰਸ਼ਾਸਨ ਥੋੜੀ ਦੇਰ ਤੱਕ ਪ੍ਰੋਗਰਾਮ ਚੱਲ ਰਿਹਾ, ਗ੍ਰਿਫਤਾਰੀ ਹੁੰਦੀ ਆ, ਕੋਈ ਆਸ਼ਵਾਸਨ ਦਿੱਤਾ ਜਾਂਦਾ ਜਾਂ ਅਗਲੀ ਰਣਨੀਤੀ ਕੀ ਹੁੰਦੀ ਆ, ਇਹ ਤੇ ਆਉਣ ਵਾਲਾ ਸਮਾਂ ਦੱਸੂਗਾ। ਤੇ ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ ਵਾ ਤੇ ਖਾਸ ਕਰਕੇ ਰਾਜਸਥਾਨ ਤੋਂ ਵੀਰ Tajinder Singh Timma ਜੀ ਸਾਡੇ ਨਾਲ ਜੁੜੇ ਹੋਏ ਆ। ਗੁਰਫਤਿਹ ਸਾਂਝ ਕਰਦੇ ਟਿੰਮਾ ਸਾਹਿਬ।
ਖਾਲਸਾ ਔਰ ਫਤਿਹ।
ਹੋਰ ਕਿਵੇਂ ਹੋ ਜੀ? ਚੜ੍ਹਦੀ ਕਲਾ?
ਬੜੀ ਕਿਰਪਾ ਦਾਤੇ, ਚੜ੍ਹਦੀ ਕਲਾ ਜੀ।
ਅੱਛਾ, ਮੈਂ ਤੁਹਾਡੀ ਸਪੀਚ ਸੁਣ ਰਿਹਾ ਸੀ, ਉਸ ਸਪੀਚ ਦੇ ਵਿੱਚ ਇੱਕ ਭਾਵੁਕ ਤੁਸੀਂ ਗੱਲ ਕੀਤੀ ਸੀ ਕਿ ਰਾਜਸਥਾਨ ਦੇ ਵਿੱਚ ਘਟਨਾਵਾਂ ਨਹੀਂ ਹੁੰਦੀਆਂ, ਪੰਜਾਬ ਜਿੱਥੇ ਕਿ ਪੰਜਾਬੀਆਂ ਦੀ ਬਹੁਤਾਤ ਆ ਤੇ ਉੱਥੇ ਇਹੋ ਜਿਹੀਆਂ ਘਟਨਾਵਾਂ, ਕਿਤੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋ ਗਈਆਂ, ਕਿਤੇ ਨੌਜਵਾਨ ਦੀ ਪੱਗ ਲਾਹ ਦੋ, ਕਿਤੇ ਕੁੱਟਮਾਰ ਕਰ।
ਇਹੀ ਤਾਂ ਪੰਜਾਬ ਦੀ ਤਰਾਸਦੀ ਹੈ ਜੀ। ਪੰਜਾਬ ਨੂੰ ਸਰਕਾਰਾਂ ਨੇ ਇਹੋ ਜਿਹੇ ਭੰਬਲ ਭੂਸੇ 'ਚ ਪਾਇਆ, ਇਹੋ ਜਿਹੀ ਘੁੰਮਣਘੇਰੀ 'ਚ ਪਾਇਆ, ਪੰਜਾਬ ਉਲਝ ਕਰਿਆ ਗਿਆ ਉੱਥੇ ਆ ਕੇ। ਜਦ ਤੱਕ ਪੰਜਾਬ ਲਾਮਬੰਦ ਨਹੀਂ ਹੁੰਦਾ, ਇਹ ਪੰਜਾਬ ਨੂੰ ਸੰਤਾਪ ਹੰਢਾਉਣਾ ਪਊਗਾ। ਕੋਈ ਸੋਚ ਸਕਦਾ ਸੀਗਾ ਵੀ ਚਾਲੀ ਮੁਕਤਾਂ ਦੀ ਸਰਜ਼ਮੀਨ ਤੇ ਚਿੱਟੇ ਦਿਨ ਜਿੱਥੇ ਸਿੱਖਾਂ ਦੀ ਬਹੁਗਿਣਤੀ ਹੋਵੇ, ਉੱਥੇ ਗੈਰ ਸਿੱਖ ਆ ਕੇ ਇਸ ਤਰ੍ਹਾਂ ਇੱਕ ਸਿੱਖ ਦੇ ਨਾਲ ਦੁਰਵਿਵਹਾਰ ਕਰਨ, ਕੁੱਟਮਾਰ ਕਰਨ, ਇਸ ਤੋਂ ਵੱਡੀ ਤਰਾਸਦੀ ਕੌਮ ਵਾਸਤੇ ਕੀ ਹੋ ਸਕਦੀ ਹੈ? ਇਸ ਕਰਕੇ ਮੈਂ ਬੇਨਤੀ ਕੀਤੀ ਹੈ ਵੀ ਇੱਕ ਸੋਚੀ ਸਮਝੀ ਸਾਜ਼ਿਸ਼ ਹੈ। ਜਿਹੜੇ ਇਹ ਗੁੰਡਾ ਅਨਸਰ ਹੈ, ਇਹਨਾਂ ਨੂੰ ਬਕਾਇਦਾ ਸਰਕਾਰਾਂ ਵੱਲੋਂ ਸ਼ੈਲਟਰ ਦਿੱਤਾ ਜਾਂਦਾ, ਇਹਨਾਂ ਨੂੰ ਗਨਮੈਨ ਦਿੱਤੇ ਜਾਂਦੇ ਆ ਵੀ ਵੱਧ ਤੋਂ ਵੱਧ ਪੰਜਾਬ ਦੇ ਜਿਹਨੂੰ ਕਹਿੰਦੇ ਸ਼ਾਂਤੀ ਨੂੰ ਲੰਬੂ ਲਾਈ ਜਾ ਸਕਣ, ਕਿਉਂਕਿ ਉਹਨਾਂ ਨੂੰ ਪਤਾ ਜੇ ਪੰਜਾਬ ਡਿਸਟਰਬ ਹੋਊਗਾ ਤੇ ਪੰਜਾਬ ਦਾ ਜਿਹੜਾ ਖੌਫ ਪੈਦਾ ਕਰਕੇ ਜਿਹੜੀ ਸੈਂਟਰ ਸਰਕਾਰ ਆ, ਉਹ ਬਾਕੀ ਸਾਰੇ ਦੇਸ਼ 'ਚ ਜਿਹੜਾ ਹਿੰਦੂ ਵੋਟ ਬੈਂਕ ਆ ਲਾਮਬੰਦ ਕਰੂਗੀ ਆ ਕੇ। ਇਹ ਖੌਫ ਦਿਖਾ ਕੇ ਜਿਹੜੀ ਗੇਮ ਚੁਰਾਸੀ ਕਾਂਗਰਸ ਚੱਲੀ ਸੀਗੀ, ਉਹ ਗੇਮ ਬੀਜੇਪੀ ਚੱਲ ਰਹੀ ਹੈ। ਅੱਜ ਮੈਂ ਤਾਂ ਬੇਨਤੀ ਕੀਤੀ ਹੈ ਵੀ ਗ੍ਰਿਫਤਾਰੀ ਹੱਲ ਨਹੀਂ ਇਹਦਾ। ਇਹਨਾਂ ਲੋਕਾਂ 'ਚ, ਇਹਨਾਂ ਦੇ ਪਰਿਵਾਰਾਂ 'ਚ ਖੌਫ ਹੋਣਾ ਚਾਹੀਦਾ ਹੈ ਵੀ ਕੋਈ ਇਹੋ ਜਿਹੀ ਗੁਸਤਾਖੀ ਨਾ ਕਰ ਸਕੇ ਕਿਸੇ ਸਿੱਖ ਨਾਲ, ਇਦਾਂ ਦੇ ਸਿੱਖ ਨਾਲ ਨਹੀਂ, ਮੈਂ ਕਿਸੇ ਤਰ੍ਹਾਂ ਦੇ ਲੋਕ ਨਾਲ ਵੀ ਆ ਕੇ ਇਹੋ ਜਿਹਾ ਕਰ, ਕਿਉਂਕਿ ਮੰਨ ਲਓ ਵੀ ਗ੍ਰਿਫਤਾਰੀ ਹੈ, ਕੱਲ੍ਹ ਜ਼ਮਾਨਤ ਹੋ ਜੂਗੀ। ਇਹਨਾਂ ਜ਼ਮਾਨਤਾਂ ਨਾਲੇ, ਇਹਨਾਂ ਗ੍ਰਿਫਤਾਰੀ ਨਾਲ ਸਿੱਖਾਂ ਦੇ ਜਿਹੜੇ ਸਵੈਮਾਨ ਨੇ ਨਾ ਜੀ, ਉਹਨੂੰ ਜਿਹੜੇ ਹੈ ਨਾ ਇਹ ਠੰਡ ਨਹੀਂ ਪੈਂਦੀ।
ਲਾਮਬੰਦੀ ਦੀ ਕਿਹੜੀ ਗੱਲ ਕੀਤੀ ਤੁਸੀਂ? ਲਾਮਬੰਦੀ ਕਿਵੇਂ ਹੋ ਸਕਦੀ? ਜਥੇਬੰਦੀਆਂ ਤੇ ਇੱਥੇ ਬੈਠੀਆਂ ਹੋਈਆਂ, ਇਸ ਤਰ੍ਹਾਂ ਦੀ ਲਾਮਬੰਦੀ ਮੰਨਦੇ ਹੋ ਕਿ ਸਮੂਹਕ ਸਿੱਖਾਂ ਦੀ ਲਾਮਬੰਦੀ? ਤੇ ਜੇ ਸਮੂਹਕ ਸਿੱਖਾਂ ਦੀ ਲਾਮਬੰਦੀ ਕਰਦੇ ਹੋ ਤੇ ਅਕਾਲੀ ਦਲ ਹੀ ਬਹੁਤਾਤ ਧੜਿਆਂ 'ਚ ਵੰਡਿਆ ਜਾ ਚੁੱਕਾ ਇਸ ਟਾਈਮ ਤੇ। ਤੇ ਪੰਜਾਬ ਦੇ ਵਿੱਚ ਬਹੁਤਾਤ ਅਕਾਲੀ ਦਲ ਆ, ਸ਼ਾਇਦ ਵੀਹ ਸੌ ਸਤਾਈ ਦੀਆਂ ਜਿਹੜਾ ਇਲੈਕਸ਼ਨ ਹੋਣੀ ਆ ਉਹ ਬਹੁਤਾਤ ਧੜਿਆਂ ਦੇ ਵਿੱਚ ਅਕਾਲੀ ਦਲ ਦੀ ਗੱਲ ਕਰ ਰਿਹਾ, ਬਾਕੀ ਛੱਡ ਦਿਓ ਬਾਕੀ।
ਮੈਂ ਜੇ ਅਕਾਲੀ ਦਲ ਗੱਲ ਵੀ ਕਰਾਂ, ਤੁਸੀਂ ਗੱਲ ਦੇਖੋ ਵੀ ਜਿਹੜੇ ਕਹਿੰਦੇ ਆ ਵੀ ਇਸ ਅਕਾਲੀ ਦਲ ਦਾ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਚੱਲ ਰਿਹਾ, ਉਹੀ ਅਕਾਲੀ ਦਲ ਬੀਜੇਪੀ 'ਚ ਵੋਟਾਂ ਮੰਗੇ, ਤੇ ਤੁਸੀਂ ਹਿਸਾਬ ਲਾ ਲਓ ਵੀ ਕਿਹੜਾ ਅਕਾਲੀ ਦਲ ਹੈ। ਜੋ ਮੈਂ ਅੱਜ ਵੀ ਕਹਿ ਰਿਹਾ ਵੀ ਪੰਥਕ ਸੋਚ ਅਪਣਾਉਣੀ ਪੈਣੀ ਹੈ। ਇਹਨਾਂ ਨੂੰ ਆਪਣੀਆਂ ਮਿਨਿਸਟਰੀਆਂ, ਚੌਧਰਾਂ, ਗਨਮੈਨ, ਲਾਲਚ, ਜਿਹੜੇ ਹਉਮੈ ਪੱਠੇ ਪਾ ਰਹੇ ਆ, ਇਹ ਛੱਡਣੇ ਪੈਣੇ ਆ। ਇਹ ਲੋਕ ਸਿਰਫ ਅਕਾਲ ਤਖਤ ਸਾਹਿਬ ਦੇ ਨਾਂ ਤੇ, ਕੌਮ ਦੇ ਨਾਂ ਤੇ ਕੌਮ ਨੂੰ ਗੁੰਮਰਾਹ ਕਰ ਰਹੇ ਆ। ਸੱਚਾਈ ਇਹੀ ਹੈ, ਇਹ ਸਰਕਾਰਾਂ ਦੀ ਪਿੱਠ ਪੂਰੇ ਆ, ਸਰਕਾਰਾਂ ਦੇ ਵਿਕੇ ਲੋਕ ਹੈ, ਆਪਣੀਆਂ ਜਿਹੜੀਆਂ ਨਾ ਇਹ ਸਵਾਰਥਾਂ ਵਾਸਤੇ ਇਹ ਕੌਮ ਨੂੰ ਵੇਚ ਰਹੇ ਆ। ਅਸੀਂ ਕਹਿੰਦੇ ਅਕਾਲ ਤਖਤ ਸਾਹਿਬ ਸਿੱਖਾਂ ਸੁਪਰੀਮ ਪਾਵਰ ਹੈ। ਤੁਸੀਂ ਦੇਖੋ ਵੀ ਸਰਕਾਰ ਨੇ ਸਾਜ਼ਿਸ਼ ਰਹੀ ਤਖਤਾਂ ਲੜਾਤਾ ਆਪਸ, ਦੋ ਤਖਤ ਹੈ, ਸਭ ਨੂੰ ਪਤਾ ਵੀ ਦੋ ਤਖਤ ਬੀਜੇਪੀ ਦੇ ਅੰਡਰ ਰੇਟ ਹੈ, ਤਖਤ ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ। ਉਹ ਇੰਨੀ ਵੱਡੀ ਸਾਜ਼ਿਸ਼ ਹੈ, ਸਾਡੇ ਕੋਲ ਸੋਚ ਨਹੀਂ ਰਹੀ ਅੱਗੇ। ਸਾਡੇ ਆਗੂ, ਮੈਂ ਹੈਰਾਨ ਹੁੰਨਾ ਵੀ ਸਾਡੇ ਆਗੂ ਅੱਜ ਵੀ ਬੀਜੇਪੀ 'ਚ ਵੋਟਾਂ ਮੰਗੀ ਜਾਂਦੇ ਆ। ਮੇਰੀ ਕਿਸੇ ਬੜੇ ਪ੍ਰਮੁੱਖ ਬੰਦੇ ਨੇ ਵੋਟਾਂ ਮੰਗੀ ਬੀਜੇਪੀ ਵਾਸਤੇ, ਮੇਰੀ ਗੱਲ ਚੱਲੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਮੈਂ ਉਹ ਕਹਿੰਦੇ ਜੀ ਅਸੀਂ ਤਾਂ ਸਰਕਾਰ ਦੇ ਭੁੱਖ ਵੋਟ ਮੰਗੀ ਹੈ ਕਿ ਸਰਕਾਰ ਤੋਂ ਕੰਮ ਲੈਣੇ ਆ ਸਰਕਾਰ ਤੋਂ। ਮੈਂ ਕਿਹਾ ਜੀ ਫਿਰ ਖੈਰਾਤ ਲੈਣੀ ਹੈ ਨਾ ਜੀ, ਖੈਰਾਤ ਹੀ ਲੈਣੀ ਹੈ। ਜੇ ਕਹਿੰਦੇ ਹੱਕ ਆ, ਜੇ ਹੱਕ ਹੈ ਤੇ ਫਿਰ ਕੌਮ ਹਿੱਕ ਦੇ ਜ਼ੋਰ ਨਾਲ ਲੈਂਦੀ, ਤਲਵੇ ਚੱਟ ਕੇ ਨਹੀਂ ਲੈਂਦੀ। ਜੇ ਤੁਸੀਂ ਤਲਵੇ ਚੱਟ ਕੇ ਆਪਣੇ ਹਿੱਤਾਂ ਦੀ, ਪਰਸਨ ਨਿੱਜੀ ਹਿੱਤਾਂ ਦੀ ਖਾਤਰ ਗੱਲ ਕਰ ਰਹੇ ਹੋ, ਫਿਰ ਤੁਸੀਂ ਕੌਮ ਨਾਲ ਧੋਖਾ ਕਰ ਰਹੇ ਹੋ।
ਜਿਹੜੇ ਪਾਸੇ ਤੁਸੀਂ ਇਸ਼ਾਰਾ ਕਰ ਰਹੇ ਹੋ, ਮੈਂ ਸਾਫ਼ ਲਫ਼ਜ਼ਾਂ 'ਚ ਕਹਿ ਦੇਣਾ, ਬਾਬਾ ਹਰਨਾਮ ਸਿੰਘ ਖਾਲਸਾ ਜੀ ਉਹ ਤੇ ਤਖਤ ਸਾਹਿਬ ਦੇ ਜਥੇਦਾਰ ਨੂੰ ਇਸ ਟਾਈਮ ਪ੍ਰਵਾਨ ਵੀ ਨਹੀਂ ਕਰ ਰਹੇ। ਤੁਸੀਂ ਏਕੇ ਦੀਆਂ ਗੱਲਾਂ ਕਰ ਰਹੇ ਹੋ, ਏਕਾ ਸੰਭਵ ਕਿਵੇਂ ਆ? ਤਖਤ ਸਾਹਿਬ ਦਾ ਜਥੇਦਾਰ ਲੱਗ ਜਾਂਦਾ, ਵਿਧੀ ਵਿਧਾਨ ਬਣਨ ਦੀਆਂ ਗੱਲਾਂ ਹੋਈਆਂ, ਪ੍ਰਧਾਨ ਧਾਮੀ ਸਾਹਿਬ ਨੇ ਕਿਹਾ ਸੀ ਅਜੇ ਤੱਕ ਵਿਧੀ ਵਿਧਾਨ ਨਹੀਂ ਬਣੇ। ਕੱਲ ਵੀ ਅੰਤਰਿਮ ਕਮੇਟੀ ਦੀ ਮੀਟਿੰਗ ਸੀ, ਇਹ ਵੀ ਕਿੰਤੂ ਹੋ ਰਹੀ ਹੈ ਨਾ। ਇੱਕ ਯਾਰੀਆਂ ਕਹਿੰਦੇ ਆ ਕਿ ਧਾਮੀ ਸਾਹਿਬ ਦੀਆਂ ਤੇ ਬਾਬਾ ਜੀ ਦੀਆਂ ਵੀ ਹੈਗੀਆਂ, ਐਸਜੀਪੀਸੀ ਵੱਖਰੀ ਧੜੇ 'ਚ ਤੁਰੀ ਫਿਰਦੀ, ਕੀ ਲੱਗਦਾ ਤੁਹਾਨੂੰ ਇਹ?
ਦੇਖੋ, ਜਿੱਥੇ ਤੱਕ ਗੱਲ ਹੈ ਬਾਬਾ ਰਾਮ ਸਿੰਘ ਜੀ ਦੀ, ਕੀ ਚੰਦੂ ਮਾਜਰਾ ਵੋਟਾਂ ਨਹੀਂ ਮੰਗ ਕੇ ਆਇਆ ਜੰਮੂ 'ਚ? ਕੀ ਢੀਂਡਸਾ ਗਰੁੱਪ ਵੋਟਾਂ ਨਹੀਂ ਮੰਗ ਕੇ ਆਇਆ ਜੰਮੂ 'ਚ ਬੀਜੇਪੀ ਵਾਸਤੇ? ਇਕੱਲੇ ਬਾਬੇ ਹਰਨਾਮ ਦੀ ਗੱਲ ਨਹੀਂ, ਮੈਂ ਗੱਲ ਕਰ ਰਿਹਾ ਇਸ਼ਾਰਾ ਸਭ ਤਰਫ ਵੀ ਜਿਹੜੇ ਜਿਹੜੇ ਬੰਦੇ ਕੌਮ ਦੀ ਗੱਲ ਕਰ ਰਹੇ, ਹਕੀਕਤ ਕੌਮ ਨਾਲ ਧਰੋਹ ਕਰ ਰਹੇ ਆ। ਜਦ ਕਿ ਚਾਹੀਦਾ ਸਾਨੂੰ ਅਸੀਂ ਇੱਕ ਝੰਡੇ ਥੱਲੇ ਇਕੱਤਰ ਹੋਈਏ ਆ ਕੇ।
ਉਹ ਤਾਂ ਮੈਂ ਗੱਲ ਕਰਦਾ ਕਿ ਕਿਵੇਂ ਹੋ ਸਕਦੇ ਆ ਇੱਕ ਝੰਡੇ ਦੀ ਗੱਲ ਤੇ ਅਸੀਂ ਹੋਕਾ ਤੇ ਬੜਾ ਮੈਂ ਵੀ ਬੜੇ ਚਿਰ ਤੋਂ ਸੁਣ ਰਿਹਾ ਨਾ, ਸ਼ਾਇਦ ਥੋੜਾ ਬਹੁਤਾ ਫਰਕ ਹੋਣਾ ਆਪਣਾ ਉਮਰ ਦਾ, ਤੇ ਤੁਸੀਂ ਵੀ ਸ਼ੁਰੂ ਤੋਂ ਇਹੋ ਸੁਣੀ ਜਾਂਦੇ ਹੋਵੋਗੇ, ਰਾਜਸਥਾਨ ਤੋਂ ਖਬਰਾਂ ਜਾਂਦੀਆਂ ਕਿ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ। ਆ ਨੌਜਵਾਨੀ ਦੀ ਉਮਰ ਛੋਟੀ ਆ, ਇਹ ਵੀ ਸੋਚਦੇ ਹੋਣੇ ਆ ਕਿ ਉਹ ਕਿਹੜਾ ਦਿਨ ਆਊਗਾ ਭਾਗਾਂ ਵਾਲਾ ਜਿੱਦਣ ਸਾਰੇ ਸਾਰੇ ਇਕੱਠੇ ਹੋਵਾਂਗੇ।
ਤੁਸੀਂ ਦੇਖੋ, ਰਾਜਸਥਾਨ ਪ੍ਰਤੱਖ ਉਦਾਹਰਨ ਹੈ। ਰਾਜਸਥਾਨ ਕਿਉਂ ਲਾਮਬੰਦ ਹੈ? ਸਿੱਖ ਇਕੱਠੇ ਰਾਜਸਥਾਨ ਸਾਰੇ।
ਸਾਰੇ ਇਕੱਠੇ ਹੋ ਤੁਸੀਂ?
ਕਦੀ ਸੁਣਿਆ ਕਦੀ ਸਿੱਖਾਂ ਨੇ ਵੀ ਸਿੱਖਾਂ ਦੋ ਫੜ ਹੋਏ ਹੋਣ? ਇਹ ਠੀਕ ਹੈ, ਕੁਛ ਪੱਗਾਂ ਸਿਰ ਫਸਾ ਕੇ ਬੈਠੇ ਆ, ਹੁੰਦੇ ਹਰ ਥਾਂ ਤੇ ਹੁੰਦੇ ਆ ਨਾ, ਉਹ ਦੋ ਚਾਰ ਪਰਸੈਂਟ ਫਰਕ ਨਹੀਂ ਪੈਂਦਾ ਸਾਨੂੰ ਆ ਕੇ। ਨੱਬੇ ਪਰਸੈਂਟ ਜਿਹੜੇ ਸਿੱਖ ਹੈ ਉੱਥੇ ਲਾਮਬੰਦ ਹੈ ਤੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਅਕਾਲ ਤਖਤ ਸਾਹਿਬ ਤੇ ਕੋਈ ਜਥੇਦਾਰ ਬਣ ਜੇ, ਸਾਨੂੰ ਇਹ ਗੱਲ ਨਹੀਂ, ਅਸੀਂ ਅਕਾਲ ਤਖਤ ਦੇ ਸਿਧਾਂਤ ਦੇ ਮੁਤਾਬਕ ਚੱਲਣਾ ਹੈ। ਇੱਥੇ ਕੀ ਹੈ, ਮੇਰਾ ਬੰਦਾ ਬਣੇ, ਮੇਰੀ ਹਉਮੈ ਨੂੰ ਪੱਠੇ ਪਾਵੇ, ਮੇਰਾ ਸਵਾਰਥ ਸਿੱਧ ਕਰੇ, ਜਦ ਤੱਕ ਇਹ ਚੌਧਰਾ ਨਹੀਂ ਛੱਡਦੇ ਨਾ ਜੀ, ਤੇ ਉਹ ਤੱਕ ਕੌਮ ਲਾਮਬੰਦ ਹੋਣੀ ਨਹੀਂ। ਪਰ ਕਹਿੰਦੇ ਨੇ ਖੁਆਰ ਸਭ ਮਿਲेंगे, ਉਹ ਹੋਊਗਾ ਗੱਲ ਇੱਕ ਦਿਨ।
ਆਸ ਰੱਖਦੇ ਆ।
ਬਾਈ ਜੀ ਦੇਖੋ, ਆਸ ਤੇ ਦੁਨੀਆ ਜਿਉਂਦੀ ਆ। ਸਾਨੂੰ ਅੱਜ ਵਾਸਤੇ ਮੈਂ ਤਾਂ ਉਦਾਹਰਨ ਹੱਥ ਉਦਾਹਰਨ ਦਿੰਦੇ ਰਾਜਸਥਾਨ ਦਾ ਵੀ ਜੇ ਰਾਜਸਥਾਨ ਦੇ ਸਿੱਖ ਲਾਮਬੰਦ ਹੋ ਸਕਦੇ ਤਾਂ ਪੰਜਾਬ ਨੂੰ ਕੀ ਮੌਤ ਪੈਂਦੀ ਆ।
ਮੁਕਤਸਰ ਸਾਹਿਬ 'ਚ ਲਾਮਬੰਦੀ ਆ, ਦੋ ਦਿਨ ਪਹਿਲਾਂ ਦੀ ਘਟਨਾ ਸੀ, ਉਹ ਨੌਜਵਾਨ ਦੀ ਕੁੱਟਮਾਰ ਦੀ ਵੀਡੀਓ ਤੁਸੀਂ ਵੀ ਦੇਖੀ ਹੋਊਗੀ, ਉਹ ਰੌਂਗਟੇ ਖੜੇ ਕਰਦੀ ਆ ਉਹ ਵੀਡੀਓ।
ਮੈਂ ਸਟੇਜ ਤੇ ਵੀ ਗੱਲ ਕੀਤੀ ਹੈ ਜੀ, ਪੰਜਾਬ ਆਪਣਾ ਇਤਿਹਾਸ ਭੁੱਲਦਾ ਜਾਂਦਾ ਹੈ, ਪੰਜਾਬ ਆਪਣਾ ਗੌਰਵਮਈ ਵਿਰਸਾ ਭੁੱਲਦਾ ਜਾਂਦਾ ਹੈ। ਪੰਜਾਬ ਭੁੱਲ ਗਿਆ ਬੋਤਾ ਸਿੰਘ ਗਰਜਾ ਸਿੰਘ ਨੂੰ। ਅੱਜ ਜੇ ਪੰਜਾਬ ਯਾਦ ਰੱਖਦਾ, ਤੂੰ ਤਾਂ ਚੁਰਾਸੀ ਭੁੱਲ ਗਏ ਜੀ। ਮੈਂ ਸਟੇਜ ਤੋਂ ਗੱਲ ਕਹੀ ਹੈ, ਮੈਨੂੰ ਯਾਦ ਹੈ ਜੀਤਾ ਕਿ ਸਿਰਫ ਅੰਮ੍ਰਿਤਸਰ ਸਾਹਿਬ ਤੇ ਗੰਗਾਨਗਰ ਦੋ ਤਾਂ ਰੋਸ ਮਾਰਚ ਨਿਕਲੇ ਆ, ਪੂਰੇ ਪੰਜਾਬ ਰੋਸ ਮਾਰਚ ਕੱਢੇ ਹੀ ਨਹੀਂ ਗਏ। ਵੀ ਇੰਨੀ ਵੱਡੀ ਤਰਾਸਦੀ ਹੈ, ਤਾਜ਼ੀ ਤਰਾਸਦੀ ਹੈ। ਅਸੀਂ ਦੂਜੇ ਪਹਿਲੇ ਘੱਲੂਘਾਰੇ ਗੱਲ ਕਰਦੇ ਆ ਤਾਂ ਤਾਜ਼ੀ ਗੱਲ ਹੈ, ਜਿਹੜੀ ਅਸੀਂ ਆਪਣੇ ਪਿੰਡੇ ਤੇ ਹੰਡਾਇਆ ਅਸੀਂ ਉਹ ਭੁੱਲ ਗਏ।
ਅਸੀਂ ਉਹ ਭੁੱਲ ਗਏ। ਮੈਨੂੰ ਤੁਸੀਂ ਦੱਸ ਦਿਓ, ਤੁਸੀਂ ਤੁਸੀਂ ਆਪ ਦੱਸ ਦਿਓ ਮੈਨੂੰ, ਤੁਹਾਡਾ ਵੱਡਾ ਵੱਡਾ ਚੈਨਲ ਹੈ, ਵੀ ਪੰਜਾਬ ਦੇ ਕਿੱਥੇ ਰੋਸ ਮਾਰਚ ਕੱਢੇ ਆ ਕੇ?
ਅੰਮ੍ਰਿਤਸਰ ਵਾਲਾ ਕਵਰ ਕੀਤਾ ਸੀ ਅਸੀਂ।
ਜਦੋਂ ਅਸੀਂ ਆਪਣਾ ਸੰਤਾਪ ਹੀ ਭੁੱਲ ਜਾਂਗੇ ਤੇ ਖੱਜਲ ਹੋਵਾਂਗੇ। ਜੇ ਖੱਜਲ ਹੋਵਾਂਗੇ ਫਿਰ ਪੱਗਾਂ ਲੱਥਣਗੀਆਂ, ਫਿਰ ਅਸੀਂ ਭੁਗਤ ਅੱਜ ਬੈਠੇ ਭੁਗਤੀ ਜਾਂਦੇ ਨੇ। ਅੱਜ ਮੈਂ ਸਟੇਜ ਤੋਂ ਗੱਲ ਕਹੀ ਹੈ ਵੀ ਰਾਜਸਥਾਨ 'ਚ ਜੇ ਕਿਸੇ ਸਿੱਖ ਨਾਲ ਲੜਾਈ ਹੋ, ਸਿੱਖ ਨੇ ਮੰਨ ਲਓ ਧੱਕਾ ਕੀਤਾ ਨਾ ਜੀ, ਅਗਲੇ ਕੁੱਟਣ ਜਾਂਦੇ ਆ ਤੇ ਛੇ ਬੰਦੇ ਜਾਂਦੇ ਆ। ਉਹ ਪਹਿਲਾਂ ਤੈਅ ਕਰੇ ਦੋ ਬੰਦੇ ਦੇ ਪੱਗ ਫੜ ਕੇ ਰੱਖੋ, ਜੇ ਪੱਗ ਡਿੱਗੀ ਨਾ ਕੌਮ ਇਕੱਠੀ ਹੋ ਜਾਊਗੀ, ਤੇ ਚਾਰ ਲੱਤਾਂ ਤੋੜ ਦੋ, ਕੋਈ ਪੁਰਾਣੀ ਪੱਗ ਨਾ ਡਿੱਗੇ ਸਿੱਖ ਦੀ। ਇਹ ਸਿੱਖ ਦਾ ਖੋਫ ਚਾਹੀਦਾ ਹੈ। ਇਹੀ ਖੋਫ ਮੈਂ ਪੰਜਾਬ 'ਚ ਵੇਖਣਾ ਚਾਹੁੰਦਾ। ਇਹੀ ਮੈਂ ਮੁਕਤਸਰ ਨੂੰ ਕਿਹਾ, ਇਹੀ ਖੋਫ ਮੁਕਤਸਰ ਚਾਹੀਦਾ। ਜਾਂ ਚਿੱਟੇ ਦਿਨ ਤੁਹਾਡਾ ਮੁਕਤਸਰ ਵਿੱਚ ਉੱਥੇ ਸਿੱਖ ਕੁੱਟਤਾ, ਸਿੱਖ ਬੋਲੇ ਹੀ ਨਹੀਂ ਗਏ।
ਲਾਗੇ ਦੁਕਾਨਦਾਰ ਵੀ ਹੋਣਗੇ, ਹੋਰ ਵੀ ਲੋਕ ਹੋਣਗੇ।
ਦੁਕਾਨਦਾਰ ਹੈ, ਸੜਕਾਂ ਖੜੇ ਆ, ਹਨਾ, ਉਹ ਥੋੜਾ ਫਰਜ਼ ਨਿਭਾਉਂਦੇ ਆ, ਉਹ ਵੀ ਕੌਮੀ ਫਰਜ਼ ਨਿਭਾਉਂਦੇ ਆ ਕੇ। ਪਰ ਨਹੀਂ, ਹੁਣ ਸਿੱਖ ਕੀ ਹੈ? ਸਿੱਖ ਗੁਰੂ ਨਾਲ ਟੁੱਟ ਗਿਆ, ਆਪ ਨਾਲ ਜੁੜ ਗਿਆ, ਬੀਜੇਪੀ ਨਾਲ ਜੁੜ ਗਿਆ, ਕਾਂਗਰਸ ਨਾਲ ਜੁੜ ਗਿਆ ਤੇ ਅਕਾਲੀ ਧੜਿਆਂ ਨਾਲ ਜੁੜ ਗਿਆ। ਅਕਾਲ ਤਖਤ ਨਾਲ ਕੋਈ ਨਹੀਂ ਜੁੜਿਆ। ਜੇ ਅਕਾਲੀ ਦਲ ਵੀ ਹੈ ਨਾ ਜੀ, ਉਹ ਵੀ ਧੜਿਆਂ ਮੁਤਾਬਕ ਤਖਤ ਨੂੰ ਆਪਣੇ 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 ਮੁਤਾਬਕ ਚਲਾਉਣਾ ਚਾਹੁੰਦਾ ਆ ਕੇ। ਇਸ ਕਰਕੇ ਮੈਂ ਉਹ ਬੇਨਤੀ ਕੀਤੀ ਆ ਵੀ ਚਲੋ ਦਾਤਾ ਭਲੀ ਕਰੂਗਾ, ਕੋਈ ਸਮਾਂ ਤਾਂ ਆਊਗਾ ਨਾ ਜੀ। ਸਾਡੀ ਉਮਰ ਸੇ ਹੰਢਾ ਲਈ ਹੈ ਨਾ ਸਾਰੀ ਉਮਰ, ਸਾਡੇ ਆਉਣ ਵਾਲੀ ਜੇ ਨਸਲਾਂ ਵੀ ਇਹ ਰਾਜ ਭਾਗ ਵੇਖ ਲੈਣ ਤੇ ਮੈਂ ਸਮਝਦਾ ਵੀ ਸਾਡਾ ਜਿਉਣਾ ਜਿਹੜਾ ਸਫਲ ਹੋ ਗਿਆ।
ਟਿੰਮਾ ਸਾਹਿਬ, ਅਕਾਲੀ ਦਲ ਤੇ ਥੋੜੀ ਗੱਲ ਕਰ ਲਈਏ। ਅਕਾਲੀ ਦਲ ਦੇ ਵਖਰੇਵਾਂ ਨੂੰ ਕਿਵੇਂ ਵੇਖਦੇ ਹੋ? ਬਹੁਤਾਤ ਹਿੱਸਿਆਂ 'ਚ ਵੰਡਿਆ ਹੋਇਆ ਅਕਾਲੀ ਦਲ ਇਸ।
ਦੇਖੋ, ਅਕਾਲੀ ਦਲ 'ਚ ਗਲਤੀਆਂ ਹੋਈਆਂ, ਕੋਈ ਦੋ ਰਾਵਾਂ ਨਹੀਂ ਗੀਆਂ। ਅਕਾਲੀ ਦਲ 'ਚ ਸੁਮੇਧ ਸੈਣੀ ਨੂੰ, ਇਜ਼ਾਰ ਆਲਮ ਵਰਗਿਆਂ ਜਿਹੜੇ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ, ਉਹਨਾਂ ਅਹੁਦੇ ਦੇ ਕੇ ਨਿਵਾਜਣਾ, ਇਹ ਸਿੱਖਾਂ ਦੇ ਜ਼ਖਮਾਂ ਨੂੰ ਕੁਰੇਦਣ ਵਾਲੀ ਗੱਲ ਸੀਗੀ, ਹੈਨਾ, ਬੇਅਦਬੀ ਹੋਈ। ਪਰ ਦੇਖੋ, ਮੈਂ ਉਹਦੇ 'ਚ ਇੱਕ ਮੈਂ ਸਮਝਦਾ ਵੀ ਸਾਜ਼ਿਸ਼ਾਂ ਬੜੇ ਰਚੀਆਂ, ਬੇਅਦਬੀ ਬਾਅਦ 'ਚ ਨਹੀਂ ਹੋਈਆਂ, ਲੋਕੀ ਭੁੱਲ ਹੀ ਗਏ। ਬੇਅਦਬੀ ਕਾਂਗਰਸ ਨਹੀਂ ਹੋਈਆਂ, ਆਪ 'ਚ ਬੇਅਦਬੀ ਨਹੀਂ ਹੋਈਆਂ, ਹੋਈਆਂ ਬੇਅਦਬੀਆਂ ਨਾ। ਲੋਕਾਂ ਨੂੰ ਪੁੱਛ ਲਓ, ਤੁਸੀਂ ਇੱਥੇ ਨਿਗਾਹ ਮਾਰ ਲਓ, ਪੁੱਛ ਲਓ ਕਿੰਨੀ ਬੇਅਦਬੀਆਂ ਲੋਕਾਂ ਨੂੰ ਯਾਦ ਹੀ ਨਹੀਂ। ਬਰਗਾੜੀ ਯਾਦ ਹੈ, ਕਿਉਂਕਿ ਬਰਗਾੜੀ ਸਰਕਾਰ ਨੇ ਇੰਨਾ ਜ਼ਿਆਦਾ ਹਾਈਲਾਈਟ ਕੀਤਾ ਸਰਕਾਰ ਨੇ ਵੀ ਇੱਕ ਮਕਸਦ ਸੀ ਵੀ ਅਕਾਲੀ ਸ਼ਬਦ ਖਤਮ ਕਰ ਦਿਓ ਪੰਜਾਬ ਚੋਂ, ਅਕਾਲ ਸ਼ਬਦ ਪੰਜਾਬ ਚੋਂ ਖਤਮ ਕਰ ਦਿਓ। ਇਸੇ ਕਰਕੇ ਇਹ ਜਿਹੜਾ ਸਾਰਾ ਇਹ ਵਾਵਰਲਾ ਤਿਆਰ ਕੀਤਾ ਗਿਆ। ਪਤਾ ਵੀ ਜੇ ਕੌਮ ਤਖਤ ਟੁੱਟ ਗਈ, ਜੇ ਸਿੱਖਾਂ ਦੇ ਦਿਮਾਗ ਚੋਂ ਅਕਾਲੀ ਸ਼ਬਦ ਨਿਕਲ ਗਿਆ, ਫਿਰ ਰਹੂਗਾ ਸੰਘ ਤੇ ਕਾਂਗਰਸ, ਇਹ ਉੱਥੇ ਸਰਕਾਰ ਲਿਆਉਣਾ ਚਾਹੁੰਦੀ ਹੈ। ਇਹ ਮਤ ਸੋਚੋ ਬੀਜੇਪੀ ਦੀ ਕਾਂਗਰਸ ਅੱਡ ਅੱਡ ਗਈ ਹੈ, ਇੱਕੋ ਥੈਲੀ ਚੱਟੇ ਬੱਟੇ ਹੈ। ਜੇ ਕਾਂਗਰਸ ਅਟੈਕ ਕਰਾਉਂਦੀ ਹੈ ਦਰਬਾਰ ਸਾਹਿਬ ਤੇ, ਤੇ ਬੀਜੇਪੀ ਲੱਡੂ ਵੰਡਦੇ ਆ, ਉਹਦਾ ਸ਼੍ਰੇਅ ਲੈਂਦੇ ਆ, ਛਬੀਲਾਂ ਲਾਉਂਦੇ ਆ, ਫਰਕ ਕਿੱਥੇ ਹੈ?
ਤੁਹਾਨੂੰ ਲੱਗਦਾ ਕਿ ਅਕਾਲੀ ਦਲ ਦਾ ਖੌਫ ਸੀ, ਉਹ ਖੌਫ ਖਤਮ ਹੋਇਆ, ਅਜੇ ਦੁਬਾਰਾ ਕਾਇਮ ਹੋਣਾ ਚਾਹੀਦਾ?
ਬਿਲਕੁਲ ਜੀ, ਅਕਾਲੀ ਦਲ ਨੂੰ ਲਾਮਬੰਦ ਹੋਣਾ ਚਾਹੀਦਾ ਹੈ। ਉਹ ਅਕਾਲੀ ਦਲ ਜਿਹੜਾ ਨਿਰੋਲ ਪੰਥਕ ਹਿੱਤਾਂ ਦੀ ਗੱਲ ਕਰੇ। ਜੇ ਪੰਥਕ ਹਿੱਤਾਂ ਗੱਲ ਹੁੰਦੀ ਹੈ, ਫਿਰ ਉਹ ਹਿੰਦੂ ਦੀ ਗੱਲ ਵੀ ਹੁੰਦੀ ਹੈ, ਉਸ ਮੁਸਲਮਾਨ ਦੀ ਗੱਲ ਵੀ, ਕ੍ਰਿਸਚਨ ਗੱਲ ਹੁੰਦੀ ਹੈ, ਕਿਉਂਕਿ ਕੌਮ ਤਾਂ ਸਰਬੱਤ ਦਾ ਭਲਾ ਮੰਗਦੀ ਹੈ, ਨਿੱਤ ਅਰਦਾਸ ਕਰਦੇ ਹਾਂ। ਸਿੱਖ ਇਸ ਦਾ ਵੈਰੀ ਨਹੀਂਗਾ। ਅਸੀਂ ਵਾਰ-ਵਾਰ ਕਿਉਂ ਕਹਿੰਦੇ ਆ ਵੀ ਰਣਜੀਤ ਸਿੰਘ ਰਾਜ ਭਾਗ ਉਹ ਤਾਂ ਹਿੰਦੂ ਸੀਗੇ, ਮੁਸਲਮਾਨ ਸੀਗੇ ਆ ਕੇ, ਹੈ ਨਾ। ਜੇ ਦਰਬਾਰ ਤਾਂ ਸੋਨਾ ਲੱਗਿਆ ਤੇ ਮੰਦਰ ਲੱਗਿਆ, ਮਸਜਿਦ ਵੀ ਲੱਗਿਆ ਆ ਕੇ। ਉਹ ਰਾਜ ਭਾਗ ਦੀ ਲਾਲਸਾ ਹੈ ਸਾਡੇ ਮਨ 'ਚ। ਪ੍ਰਯਾਸ ਕਰ ਰਹੇ ਹਾਂ, ਅਰਦਾਸਾਂ ਕਰ ਰਹੇ, ਕੋਸ਼ਿਸ਼ ਕਰ ਰਹੇ ਹਾਂ, ਕਦੀ ਤਾਂ ਭਲਾ ਹੋਊਗਾ, ਕਦੀ ਤਾਂ ਰੱਬ ਨੂੰ ਤਰਸ ਆਊਗਾ ਨਾ ਕੌਮ ਤੇ।
ਤੇ ਕਦੀ ਤਾਂ ਜਿੱਦਣ ਕੌਮ ਲਾਮਬੰਦ ਹੋਊਗੀ, ਉਦੋਂ ਫਿਰ ਖਾਲਸੇ ਦਾ ਬੋਲਬਾਲਾ ਹੋਊਗਾ, ਜਿਹਦੇ ਸਾਡੇ ਮਨ 'ਚ ਲਾਲਸਾ ਹੈ ਤੇ ਜਿਹੜਾ ਸੰਕਲਪ ਅਸੀਂ ਨਿੱਤ ਦੁਹਰਾਉਂਦੇ ਹਾਂ।
Timma ਸਾਹਿਬ, ਅੱਜ ਤੁਸੀਂ ਪਹੁੰਚੇ ਹੋ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਹਨ, ਤੇ ਮੁਕਤਸਰ ਸਾਹਿਬ ਜਿਹੜੀ ਘਟਨਾ ਹੋਈ ਉਹਦੇ ਵਿੱਚ ਹਾਂ ਬਾਕੀ ਜਿਹੜੇ ਗ੍ਰਿਫਤਾਰੀਆਂ ਹੋਈਆਂ, ਜਿਹਦੇ ਵੀਡੀਓ ਵਾਇਰਲ ਹੋਈ, ਵੀਡੀਓ ਦੇ ਵਿੱਚ ਕੁੱਟਮਾਰ ਕੀਤੀ ਆ, ਪਰ ਇੱਕ ਜਿਹੜਾ ਮੇਨ ਸ਼ਿਵ ਸੈਨਾ ਆਗੂ ਆ, ਗ੍ਰਿਫਤਾਰੀ ਨਾ ਹੋਣਾ ਕਾਰਨ ਕੀ ਲੱਗਦਾ ਤੁਹਾਨੂੰ?
ਮੈਂ ਤਾਂ ਕਹਿ ਰਿਹਾ ਇਹ ਸਰਕਾਰਾਂ ਦੇ ਜਿਹੜੇ ਗੋਲੇ ਹੈਗੇ ਆ, ਸਰਕਾਰਾਂ ਖੁਦ ਭੇਜਦੀਆਂ ਇਹਨਾਂ ਨੂੰ ਇਹ ਮਾਹੌਲ ਖਰਾਬ ਕਰਨ। ਮੈਂ ਤਾਂ ਹੀ ਕਹਿ ਰਿਹਾ, ਉਹ ਚਾਹੁੰਦੇ ਆ ਪੰਜਾਬ ਨੂੰ ਲਾਂਬੂ ਲੱਗੇ। ਪੰਜਾਬ ਨੂੰ ਲਾਂਬੂ ਲੱਗੂਗਾ ਤੇ ਹਿੰਦੂ ਵੋਟ ਮੈਂ ਇਕੱਠਾ ਕਰਨਗੇ ਪੰਜਾਬ ਤੋਂ ਬਾਹਰ। ਉਹ ਪੰਜਾਬ ਦੀ ਲੋੜ ਨਹੀਂ ਉਹਨਾਂ ਨੂੰ।
ਤੁਸੀਂ ਸਮਰਥਨ ਕਰਨ ਆਏ ਹੋ ਇੱਥੇ?
ਅਸੀਂ ਬਿਲਕੁਲ ਇਸ ਗੱਲ 'ਚ ਆਏ ਹਾਂ। ਅਸੀਂ ਕਹਿੰਦੇ ਹਾਂ ਸਮਰ- ਸਮਰਥਨ ਨਹੀਂ ਇਕੱਲੇ ਮੁੰਡੇ ਦਾ, ਅਸੀਂ ਕੌਮ ਨੂੰ ਲਾਮਬੰਦ ਦਾ ਸੱਦਾ ਦੇਣ ਆਏ ਹਾਂ ਭਾਈ, ਇਕੱਲੇ ਮੁੰਡੇ ਵਾਸਤੇ ਨਹੀਂ ਇਹ। ਜੇ ਇਕੱਠੇ ਹੋ ਸਾਰੇ ਆ ਕੇ, ਕਿਸੇ ਨਾਲ ਜੇ ਤੁਹਾਨੂੰ ਲੱਗਦਾ ਹਿੰਦੂਆਂ ਤੱਕ ਆਇਆ, ਇਕੱਠੇ ਹੋ, ਸਾਥ ਦਿਓ ਤੁਸੀਂ ਆ ਕੇ। ਸਾਡਾ ਵਿਰਸਾ ਹੀ ਗੌਰਵ ਵਿਰਸਾ ਤੇ ਮਾਣ ਕਰਦੇ ਹਾਂ ਅਸੀਂ, ਜਿੱਥੇ ਫਖਰ ਕਰਦੇ ਹਾਂ ਅਸੀਂ ਵਿਰਸੇ ਤੇ, ਅਸੀਂ ਵਿਰਸਾ ਟੁੱਟੀ ਜਾਣਾ ਆ ਕੇ। ਸਰਕਾਰਾਂ ਤੋੜਨਾ ਚਾਹੁੰਦੀਆਂ, ਸਰਕਾਰਾਂ ਖੱਲਰ ਪਾਉਣਾ ਚਾਹੁੰਦੀਆਂ, ਸਰਕਾਰਾਂ ਇਸ ਮਾਹੌਲ ਨੂੰ ਗੰਧਲਾ ਕਰਨਾ ਚਾਹੁੰਦੀਆਂ। ਸਾਡਾ ਫਰਜ਼ ਹੈ, ਜੇ ਇਕੱਠੇ ਹੋ ਗਏ ਨਾ ਤੇ ਤਾਕਤ ਨਹੀਂ ਗੀ। ਅੱਜ ਮੰਨ ਲਓ ਗਰਗ ਹੈ, ਮੈਂ ਸਟੇਜ ਤੇ ਬੋਲਿਆ ਸੀਗਾ, ਜਦ ਤੱਕ ਗਰਗ ਲੋਕਾਂ 'ਚ ਖੋਫ ਨਹੀਂ ਪੈਦਾ ਕੀਤਾ ਜਾਂਦਾ, ਇਹ ਲੋਕ ਟਲਣਗੇ ਨਹੀਂ ਆ ਕੇ। ਕੱਲ ਜ਼ਮਾਨਤ ਹੋ ਜਾਊਗਾ ਜੀ, ਗ੍ਰਿਫਤਾਰ ਕੱਲ ਫਿਰ।
ਪੱਕਾ ਹੱਲ ਕੀ ਮੰਨਦੇ ਹੋ ਤੁਸੀਂ?
ਪੱਕਾ ਇਹੀ ਹੈ ਜੀ, ਕੌਮ ਲਾਮਬੰਦ ਹੋਵੇ, ਖਾਲਸਾ ਰਵਾਇਤਾਂ ਦੇ ਮੁਤਾਬਕ ਉਹਨੂੰ ਅਹਿਸਾਸ ਕਰਾਇਆ ਜਾਵੇ, ਤਾਂ ਹੀ ਕੌਮ ਦਾ ਭਲਾ ਜੀ ਆ।
ਜਿਹਨੂੰ ਸੋਧਾ ਕਿਹਾ ਜਾਂਦਾ।
ਤੁਸੀਂ ਸ- ਸੋਧਾ ਸਮਝ ਲਓ, ਤੁਸੀਂ ਹੁਣ ਸਮਝ ਲਓ ਵੀ ਖਾਲਸਾ ਰਵਾਇਤਾਂ ਕੀ ਕਹਿੰਦੀਆਂ। ਜੇ ਜੀਵੇ ਪਤ ਲੱਥੀ ਜਾਏ, ਠੀਕ ਹੈ ਨਾ? ਫਿਰ ਉਸ ਤੋਂ ਬਾਅਦ ਸਭ ਹਰਾਮ ਜੇ ਤੱਕ ਚਕਾਏ। ਜਾਤੀ ਤੁਹਾਡੀ ਅਣਖ ਨੂੰ, ਤੁਹਾਡੇ ਸਵੈਮਾਨ ਨੂੰ, ਤੁਹਾਡੇ ਗੈਰਤ ਨੂੰ ਟੁੰਬੇ ਜਾ ਰਹੇ ਨਾ। ਪ੍ਰਯਾਸ ਕਰੋ ਆਪਣਾ ਸਵੈਮਾਨ ਜਿਉਂਦਾ ਰੱਖਣ ਦਾ। ਜੇ ਤੁਹਾਡਾ ਸਵੈਮਾਨ ਜਿਉਂਦਾ ਹੋ ਗਿਆ ਨਾ ਜੀ, ਇਹ ਕੁੱਤੇ ਬਿੱਲੇ ਬੋਲਣਗੇ ਨਹੀਂ।
Timma ਸਾਹਿਬ, ਉਦੋਂ ਅਣਖ ਲਾਗਲੇ ਗੁਆਂਢੀਆਂ ਦੀ ਕਿੱਥੇ ਸੀ ਜਦੋਂ ਉਸ ਨੌਜਵਾਨ ਨੂੰ ਫੜ ਕੇ ਖਿੱਚਿਆ ਜਾਂਦਾ ਵਾ? ਉਹ ਦਿਖਦਾ ਵੀ ਸੀ ਇੱਕ ਨੌਜਵਾਨ ਆ ਤੇ ਅਗਲੇ ਪਾਸੇ ਦਸ ਤੋਂ ਪੰਦਰਾਂ ਜਣੇ ਆ ਜਿਹਦੀ ਕੁੱਟਮਾਰ ਕਰਨ ਡਿਆ। ਉਦੋਂ ਅਣਖ ਕਿੱਥੇ ਸੀ? ਉਦੋਂ ਵੀ ਉਹ ਵੀਰ ਦੁਕਾਨਦਾਰ ਹੋਣਗੇ, ਭਾਈਚਾਰਾ ਲਾਗੇ ਸਾਡਾ ਹੋਊਗਾ, ਹਿੰਦੂ ਭਾਈਚਾਰੇ ਦੇ ਲੋਕ ਵਹਿੰਦੇ ਹੋਣਗੇ, ਉਹਨੂੰ ਕਿਉਂ ਨਹੀਂ ਰੋਕਿਆ ਗਿਆ?
ਅੱਜ ਇਹੀ ਮੈਂ ਗਿਲਾ ਸਟੇਜ ਤੇ ਕੀਤਾ ਹੈ, ਉਹਨਾਂ ਬਾਜ਼ਾਰ ਵਾਲਿਆਂ ਤੇ ਵੀ, ਵੀ ਜਦੋਂ ਇੱਕ ਵੋ- ਜਿਹੜਾ ਨਿਹੱਥਾ ਸਿੱਖ ਹੈ ਉਹਨਾਂ ਕੁੱਟਮਾਰ ਹੋਈ ਹੈ, ਤੁਸੀਂ ਆਪਣਾ ਫਰਜ਼ ਭੁੱਲ ਗਏ ਆ ਕੇ। ਤੁਸੀਂ ਆਪਣਾ ਫਰਜ਼ ਭੁੱਲ ਗਏ, ਤੁਸੀਂ ਛੁਡਾਉਣ ਚ ਪੈ ਗਏ ਤੇ ਯਾਹਾ ਦਾ ਨਾਰਾ ਮਾਰਨ ਚ ਪੈ ਗਏ। ਤੁਸੀਂ ਪ੍ਰਯਾਸ ਨਹੀਂ ਕੀਤਾ ਵੀ ਉਹਦਾ ਸਾਥ ਦਈਏ। ਜਦ ਤੱਕ ਅਸੀਂ ਆਪਣੀ ਕੌਮ ਦਾ, ਆਪਣੇ ਪੰਜਾਬ ਦਾ ਸਾਥ ਨਹੀਂ ਦਾਂਗੇ ਨਾ, ਮੈਂ ਫਿਰ ਕਹਿ ਰਿਹਾ, ਅਸੀਂ ਸੰਤਾਪ ਹੰਢਾਵਾਂਗੇ, ਹੰਢਾਵਾਂਗੇ ਆਲਾ ਜੀ।
ਧੰਨਵਾਦ ਜੀ। Tajinder Singh Timma ਸਾਡੇ ਨਾਲ ਸੀ ਤੇ ਰਾਜਸਥਾਨ ਤੋਂ ਆਏ ਆ। ਕਹਿੰਦੇ ਇਹ ਦਰਦ ਕੇਵਲ ਮੁਕਤਸਰ ਸਾਹਿਬ ਦਾ ਨਹੀਂ ਗਾ, ਇਹ ਪੂਰੇ ਪੰਜਾਬ ਦਾ ਦਰਦ ਆ। ਦਸਤਾਰ ਇੱਕ ਥਾਂ ਨਹੀਂ ਲੱਥੀ, ਬੇਅਦਬੀਆਂ ਇੱਕ ਥਾਂ ਨਹੀਂ ਹੋਈਆਂ, ਬੇਅਦਬੀਆਂ ਕੇਵਲ ਅਕਾਲੀ ਦਲ ਦੇ ਰਾਜ 'ਚ ਨਹੀਂ ਹੋਈਆਂ। ਹਾਂ, ਬਰਗਾੜੀ ਦੀ ਘਟਨਾ ਵਲੂੰਧਰ ਗਈ ਕਿਉਂਕਿ ਉਦੋਂ ਸੌਦੇ ਸਾਧ ਨੇ ਬੇਅਦਬੀਆਂ ਕਰਾਈਆਂ, ਜੋ ਸਾਹਮਣੇ ਸਾਬਤ ਵੀ ਹੋਇਆ। ਉਹ ਤੋਂ ਬਾਅਦ ਵਿੱਚ ਜੋ ਘਟਨਾਵਾਂ ਹੋਈਆਂ, ਅੱਜ ਅਸੀਂ ਕਿਉਂ ਭੁੱਲ ਚੁੱਕੇ ਹਾਂ? ਅਣਖ ਦੀ ਗੱਲ ਕੀਤੀ ਆ, ਅਣਖ ਉਦੋਂ ਕਿੱਥੇ ਸੀ ਜਦੋਂ ਸਾਡੇ ਇੱਕ ਨੌਜਵਾਨ ਨੂੰ ਗੁਰਿੰਦਰ ਸਿੰਘ ਨੂੰ ਕੁੱਟਿਆ ਜਾ ਰਿਹਾ ਸੀ? ਅੱਜ ਲਾਮਬੰਦੀ ਹੋਈ ਆ ਤੇ ਕਹਿੰਦੇ ਕਿ ਜਿੰਨ ਚਿਰ ਲਾਮਬੰਦੀ ਨਹੀਂ ਹੁੰਦੀ, ਉਹਨਾਂ ਦੇ ਵਿੱਚ ਅਸੀਂ ਇਨਸਾਫ ਨੂੰ ਲੱਭ ਸਕਦੇ ਹਾਂ। ਇਸ ਲਾਮਬੰਦੀ ਜੋ ਕੀ ਮਿਲੂਗਾ, ਇਹ ਤਾਂ ਥੋੜੇ ਸਮੇਂ ਤੱਕ ਪਤਾ ਲੱਗੂਗਾ, ਪਰ ਇਹ ਘਟਨਾਵਾਂ ਖਾਸ ਕਰਕੇ ਜਿਹੜੀਆਂ ਪੰਜਾਬ 'ਚ ਹੋਣੀਆਂ ਉਹ ਤੇ ਫਿਕਰ ਵੀ ਜ਼ਾਹਰ ਕੀਤਾ ਵਾ। ਕੋਸ਼ਿਸ਼ ਕਰਾਂਗੇ ਆਪਾਂ ਹੋਰ ਵੀ ਇੱਥੇ ਬੁਲਾਰੇ ਜਿਹੜੇ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਨ ਦੀ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।